ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਵੀਰ, ਕੀ ਹਾਲ ਹੈ?
ਵਧੀਆ ਜੀ, ਵਧੀਆ ਵੀਰ ਜੀ।
ਠੀਕ ਹੈ ਨਾ? ਪਹੁੰਚੇ ਬਾਈ ਆਪਾਂ ਗੱਡੀ ਧੁਆਣ ਰਾਜਪੁਰਾ, ਕੁੱਥਾ ਖੇੜੀ ਵਾਲਿਆਂ ਪਾ ਬਾਈ ਪਾ, ਭੋਲਾ ਸਰਵਿਸ ਸਟੇਸ਼ਨ। ਇੱਕ ਦੋ
ਫੋਮ ਵੈਕਿਊਮ ਮਾਰ ਕੇ ਐਨ ਵਧੀਆ ਅੰਦਰੋਂ ਪਾਲਿਸ਼ ਕਰਕੇ ਵੀਰ ਜੀ।
ਤਸੱਲੀ ਹੈ ਪੂਰੀ ਬਾਈਆਂ ਕੀ ਐਨ।
ਤਸੱਲੀ ਹੈ ਜੀ।
ਬਾਕੀ ਤੇਰੀ ਵੀ ਬਣਾਵਾਂ, ਜਾ ਰਿਹਾ ਮੈਂ ਬਾਜ਼ਾਰ, ਕੰਮ ਹੈ, ਆ ਕੇ ਬਣਾਵਾਂਗੇ ਆਪਾਂ ਬਾਕੀ ਵੀਡੀਓ ਬਾਈਆਂ ਕੀ। ਲਾ ਦਿਓ ਬਾਈ ਗੱਡੀ ਦਾ ਨੰਬਰ ਆਪਣੀ ਦਾ, ਠੀਕ ਹੈ। ਲਿਓ ਜੀ, ਧੋ ਹੋ ਗਈ ਗੱਡੀ ਆਪਣੀ, ਕਰ ਰਹੇ ਆ ਬਾਈ ਵਿੱਚ ਤੇ ਸਾਫ਼। ਇੱਕ ਉਹ ਆ ਗਿਆ ਬਾਈ। ਹਾਂ, ਦੱਸ ਹੀ ਦੱਸ ਕਿਆ ਲਾ ਰਿਹਾ। ਇਹ ਬਿਨਾਂ ਪੈਸਿਆਂ ਦੇ ਲਾ ਰਿਹਾ, ਦੇਖ ਲੈ, ਕਹਿ ਰਿਹਾ ਪੈਸੇ ਨਾ ਦਿਓ। ਮੇਰੇ ਪਾ ਹੈ ਨਹੀਂ ਬੁੱਗੇ ਪੈਸੇ। ਯਾ ਦੇਖ, ਆਹ ਦੇਖ ਕਿਸ ਤਰ੍ਹਾਂ ਮੁੱਛਾਂ ਨੂੰ ਦੇ ਰਿਹਾ ਗੇੜੇ ਬੁੱਲ੍ਹਾਂ ਗੈਲ, ਜਾਣ ਦੇ। ਹੋ ਠੀਕ ਹੈ?
ਠੀਕ ਠਾਕ। ਲੈ ਰਹੇ ਆ ਨਜ਼ਾਰੇ ਥਾਰੇ ਰਾਜ ਮਾ।
ਰਾਜ ਤਾਂ ਉੱਪਰ ਵਾਲੇ ਦਾ ਵੀਰ। ਕਰ ਦਿਓ ਬਾਈ, ਗੱਡੀ ਮੇਰੀ ਸਾਫ਼ ਕਰ ਦਿਓ ਐਨ।
ਬਹੁਤ ਟਾਈਮ ਬਾਅਦ ਲਿਆਏ ਆ ਗੱਡੀ।
ਗੱਡੀ ਸਾਫ਼ ਕਰ ਦਿਓ ਵੀਰ, ਟਾਈਮ ਹੀ ਨਹੀਂ ਲੱਗਿਆ ਯਾਰ, ਧੁੰਦਾਂ ਧੁੰਦਾਂ ਆਈਆਂ ਨੇ ਕੁਛ। ਗੰਨੇ ਗੁੰਨੇ ਮੈਂ ਲੱਗ ਰਹੇ ਤੇ।
ਉਹ ਸ਼ੌਕਰ ਜੇ ਵੀ ਕਰਾਓ ਇਸਕੇ ਦੀ, ਸ਼ੌਕਰ ਡਾਊਨ ਹੋ।
ਕੋਈ ਨਹੀਂ ਵੀਰ, ਗੱਡੀ ਸਾਰੀ ਡਾਊਨ ਹੋਈ ਵੀ ਆਪਣੀ। ਇੱਕ ਹੋਰ ਤਾਂ ਮੇਰਾ ਡੰਡਾ ਵਿੱਚ।
ਉਹ ਤਲਾ ਹੈ।
ਹਾਂ, ਡੰਡਾ ਜ਼ਰੂਰੀ ਹੈ ਪਿਆ, ਠੀਕ ਹੈ। ਗੱਡੀ ਲਿਆਵਾਂਗੇ ਆਪਾਂ ਨਵੀਂ ਵਾ।
ਕਿਹੜੀ ਲਿਆ ਰਹੇ ਆ ਫਿਰ?
ਜਿਹੜੀ ਦਵਾਵੇਂਗੇ ਥਮੇ।
ਰਿਵੀਲ ਨਹੀਂ ਕਰਨੀ ਹੈ ਹਲੇ, ਹਲੇ ਰਿਵੀਲ ਨਹੀਂ ਕਰਨੀ ਹੈ।
ਜਿਹੜੀ ਦਵਾਵੇਂਗੇ ਥਮੇ ਉਹ ਲਿਆਵਾਂਗੇ। ਲੈ ਲੈ ਕੋਈ ਇਹੀ ਜੀ, ਉਹ ਖੜੀ ਆ ਦੇਖ।
ਹਾਂ, ਜਾਂ ਯੋ ਜਾਂ ਸਕੋਰਪੀਓ।
ਦੇਖੇ ਚਲੋ। ਇੱਕ ਮੋਟਰ ਲਈ ਹੈ ਬਾਈ, ਉਹ ਕਿਸੇ ਕੀ ਹੈ ਬਾਈ ਦਾ ਫੋਨ ਆਇਆ ਵੀ ਮੇਰੇ ਮੋਟਰ ਲਿਆਇਓ ਚੱਕ ਕੇ ਰਾਜਪੁਰੇ ਦੇ। ਹੋ ਗਈ ਬਾਈ ਸਾਹਿਬ, ਪਾਲਸ ਮਾਰ ਦੇ ਅੰਦਰ। ਲਿਓ ਜੀ, ਆ ਗਏ ਤੇ ਆਪਾਂ ਘਰੇ। ਇੱਕ ਘਨੌਰ ਕੰਮ ਤਾ ਆਪਾਂ ਪਰਿਵਾਰ ਗੈਲ ਘਨੌਰ ਵੀ ਜਾ ਕੇ ਆਏ ਅੱਜ। ਲਿਓ ਜੀ, ਗੱਡੀ ਪਰ ਲਾਵਾਂਗੇ ਆਪਾਂ ਆਪਣਾ ਲੋਗੋ ਜਿਹੜਾ ਬਣਾਇਆ ਵਾ Jatinder Bhangu, CNH Bhangu farm. ਕਰਦਾ ਸਾਫ਼ ਆਪਾਂ ਉਰੇ ਲਾਵਾਂਗੇ ਵਾ। ਲਿਓ ਜੀ, ਲੱਗ ਗਿਆ 9011 ਪਰ। ਇਹ ਲਾਵਾਂਗੇ ਮਾਰੂਤੀ ਪਰ, 2537 ਪਰ। No farmer, no food. ਲਿਓ ਜੀ, ਇਸ ਪਰ ਵੀ ਲੱਗ ਗਿਆ। ਬਾਕੀ ਆਪਾਂ ਸਾਰੇ ਸੰਦੇ ਪਰ ਲਾਵਾਂਗੇ ਇੱਕ ਦਿਨ ਟਾਈਮ ਕੱਢ ਕੇ। ਲੱਗ ਗਿਆ ਬਾਈ ਰਹਿਮਤ ਕੀ ਜੀਪ ਪਰ ਵੀ ਸਟਿੱਕਰ ਆਪਣਾ।
ਓਏ ਕਾਕੇ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਲੱਗ ਗਿਆ ਬਈ ਰਹਿਮਤ ਕੇ ਗੱਡੀ ਪਰ ਸਟਿੱਕਰ। ਕਿਆ ਲੈਣਾ? ਕਿਆ ਲੈਣਾ? ਕਿਆ ਲੈਣਾ? ਚੱਲ ਗੱਡੀ ਚਲਾਓ। ਕਿਸ ਤਰ੍ਹਾਂ ਚਲੇਗੀ ਗੱਡੀ? ਵਾਹ ਵੀ ਵਾਹ, ਰੋਕ ਵੀ ਲਈ ਹੈ। ਉਹ ਐਕਸੀਡੈਂਟ ਕਰਦੀ ਗੱਡੀ। ਰਹਿਮਤ, ਕਿੱਥੇ ਵੱਜੀ ਤੀ ਗੱਡੀ? ਕਿੱਥੇ ਵੱਜੀ ਤੀ ਗੱਡੀ? ਐਵੇਂ ਥੋੜੀ ਚਲਾਇਆ ਕਰਾਂ, ਵਿੱਚ ਬੈਠ ਕੇ ਚਲਾਇਆ ਕਰਾਂ। ਓਹੋ, ये फोटो किसकी है रहमत? ये फोटो किसकी है? ये फोटो किसकी है?
मम्मा।
की की है?
मम्मा।
मम्मा की है? रहमत, की की फोटो है यो? ये फोटो की की है?
मम्मा।
मम्मा की कि पापा की? ट्रैक्टर की का है? और मम्मा को याद रहेगा तेरा तो। ਕੰਪੈਨ ਵਾਲੇ ਬੰਦੇ ਛੁੱਟੀ ਵਾ ਅੱਜ ਆਪਣੇ, ਆਏ ਨਹੀਂ। ਲਿਓ ਜੀ, ਮਸ਼ੀਨ ਪਰ ਵੀ ਲੱਗ ਗਿਆ ਸਟਿੱਕਰ। ਮਸ਼ੀਨ ਵਾਲੇ ਅੱਜ ਆਪਣੇ ਛੁੱਟੀ ਪਰ ਹੈ ਬੰਦੇ, ਕੋਈ ਪ੍ਰੋਗਰਾਮ ਹੈ, ਉੱਥੇ ਗਏ ਵੇ ਹੈ, ਅੱਜ ਉਹ ਆਏ ਨਹੀਂ। ਦੇਖੋ ਕੱਲ੍ਹ ਕੁੱਲ੍ਹ ਨੂੰ ਆਵਾਂ, ਕਿਆ ਪ੍ਰੋਗਰਾਮ ਹੈ। ਇੱਧਰ ਗੰਨੇ ਕੀ ਖੜੀ ਹੈ ਟਰਾਲੀ, ਲੋਡ ਹੋਈ ਵੀ ਆਪਣੀ। ਇਹ ਜਾਏਗੀ ਕੱਲ੍ਹ ਨੂੰ ਸ਼ਾਇਦ ਮਿੱਲ ਨੂੰ, ਜੇ ਪਰਚੀ ਪੁਰਚੀ ਕਾ ਬਣਿਆ ਜੁਗਾੜ। ਠੀਕ ਹੈ ਬਾਈ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਤੀ। ਬਣੇ ਰਹੋ ਆਪਣੇ ਚੈਨਲ ਗੈਲ, ਕੱਲ੍ਹ ਨੂੰ ਮਿਲਾਂ ਕਿਸੇ ਨਵੀਂ ਵੀਡੀਓ ਮਾ। ਨੂਰ, ਕਿਵੇਂ ਹੈ? ਠੀਕ ਹੈ? ਠੀਕ ਹੈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਿਲਾਂ ਜੀ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਧੰਨਵਾਦ ਬਾਈ ਬਹੁਤ ਬਹੁਤ ਵੀਡੀਓ ਦੇਖਣੇ ਵਾਸਤੇ।